ਸਾਡੀ ਜੰਗ ਇੱਥੋਂ ਵਾਲਿਆਂ ਨਾਲ ਨਹੀਂ, ਸਾਡੀ ਜੰਗ ਬਾਹਰ ਵਾਲਿਆਂ ਨਾਲ ਹੈ। ਸਾਡੀ ਜੰਗ ਗੋਰਿਆਂ ਕਾਲਿਆਂ ਨਾਲ ਹੈ, ਜਿਹੜੇ ਘੈਂਟ ਕਹਾਉਂਦੇ ਆ। 1% ਹਿੱਸਾ ਦੇਸ਼ ਦਾ। ਗੱਲ ਯਾਦ ਰੱਖਿਓ, ਪੰਜਾਬੀਆਂ ਦਾ ਨਾਮ ਦੁਨੀਆ ਤੇ ਚਮਕੂਗਾ ਆਉਣ ਵਾਲੇ 2-3 ਸਾਲਾਂ 'ਚ, ਸਿੰਗਿੰਗ ਲਾਈਨ 'ਚ ਵੀ। ਗੱਪ ਨਹੀਂ ਸਿੱਟਿਆ, ਵਾਅਦਾ ਕਰਦਾ ਜੱਟ ਦੀ ਜ਼ਬਾਨਾਂ, ਜੇ ਨਾ ਹੋਇਆ ਜਿੱਥੇ ਮਰਜ਼ੀ ਖੜਾ ਕੇ ਕਹੇ ਸਿੱਧੂ ਝੂਠ ਬੋਲ ਕੇ ਗਿਆ ਸੀ, ਹੋਇਆ ਨਹੀਂ। ਕਰਕੇ ਦਿਖਾਊਂਗਾ ਬਾਬੇ ਦੀ ਕਿਰਪਾ ਨਾਲ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਜੀ? ਤੁਸੀਂ ਜੁੜ ਚੁੱਕੇ ਹੋ ਜੱਟ ਬਾਬੇ ਟੈਲੀਵਿਜ਼ਨ ਦੀ ਇੱਕ ਹੋਰ ਵੀਡੀਓ ਦੇ ਵਿੱਚ। ਦੋਸਤੋ ਵੀਡੀਓ ਖਾਸ ਹੈ ਕਿਉਂਕਿ ਦੋਸਤੋ ਕੁਝ ਖਾਸ ਚੀਜ਼ਾਂ ਅੱਜ ਸਵੇਰ ਤੋਂ ਹੀ ਹੋ ਰਹੀਆਂ ਨੇ ਅਤੇ ਦੋਸਤੋ ਸਿੱਧੂ ਮੂਸੇਵਾਲੇ ਦੀ ਇਹ ਅਪਡੇਟ ਹੈ। ਸਿੱਧੂ ਮੂਸੇਵਾਲੇ ਨੂੰ ਜਿਹੜੇ ਵੀ ਲੋਕ ਪਸੰਦ ਕਰਦੇ ਨੇ ਦੋਸਤੋ, ਉਹ ਅੱਜ ਸਵੇਰ ਤੋਂ ਹੀ ਬਾਗੋ ਬਾਗ ਨੇ ਅਤੇ ਦੋਸਤੋ ਇਸ ਖਬਰ ਤੋਂ ਬਾਅਦ ਹੋਰ ਬਾਗੋ ਬਾਗ ਹੋ ਜਾਣਗੇ। ਤਾਂ ਦੋਸਤੋ ਵੀਡੀਓ ਵੱਲ ਵਧਦੇ ਹਾਂ। ਵੀਡੀਓ ਵੱਲ ਵਧਣ ਤੋਂ ਪਹਿਲਾਂ ਮਿੱਤਰੋ ਇੱਕ ਨਿੱਕੀ ਜਿਹੀ ਰਿਕੁਐਸਟ ਹੈ ਕਿ ਅਗਰ ਤੁਸੀਂ ਨੇ ਜੱਟ ਬਾਬੇ ਨੂੰ ਇੰਸਟਾਗ੍ਰਾਮ ਦੇ ਉੱਪਰ ਹਾਲੇ ਤੱਕ ਫੋਲੋ ਨਹੀਂ ਕਰਿਆ ਤਾਂ ਦੋਸਤੋ ਇੱਥੇ ਵੀ ਫੋਲੋ ਕਰ ਲਓ, ਇੱਥੇ ਵੀ ਤੁਹਾਨੂੰ ਬਹੁਤ ਸਾਰੀਆਂ ਅਪਡੇਟਸ ਮਿਲਦੀਆਂ ਰਹਿੰਦੀਆਂ ਹਨ। ਤਾਂ ਦੋਸਤੋ ਫਿਰ ਸ਼ੁਰੂ ਕਰਦੇ ਹਾਂ ਵੀਡੀਓ। ਦੋਸਤੋ ਇਹ ਕਲਿੱਪ ਜਿਹੜੀ ਕਿ ਤੁਸੀਂ ਨੇ ਵੀਡੀਓ ਦੀ ਸਟਾਰਟਿੰਗ ਵਿੱਚ ਦੇਖੀ, ਦੋਸਤੋ ਇਹ ਕਾਫੀ ਸਮੇਂ ਤੋਂ ਅਸੀਂ ਨੇ ਸੰਭਾਲ ਕੇ ਰੱਖੀ ਹੋਈ ਸੀ ਕਿਉਂਕਿ ਦੋਸਤੋ ਇਸ ਦੇ ਵਿੱਚ ਸਿੱਧੂ ਮੂਸੇਵਾਲੇ ਨੇ ਵਾਅਦਾ ਕੀਤਾ ਸੀ ਕਿ ਸਾਡੀ ਜੰਗ ਗੋਰਿਆਂ ਕਾਲਿਆਂ ਨਾਲ ਹੈ ਅਤੇ ਸਾਲ ਦੋ ਸਾਲਾਂ ਦੇ ਵਿੱਚ ਮੈਂ ਪੂਰੇ ਦਾ ਪੂਰਾ ਮਾਹੌਲ ਬਦਲ ਦੇਵਾਂਗਾ ਅਤੇ ਪੰਜਾਬ ਦਾ ਨਾਮ ਬਹੁਤ ਟੌਪ ਦੇ ਉੱਪਰ ਲੈ ਜਾਵਾਂਗਾ। ਕਹਿਣ ਤੋਂ ਭਾਵ ਕਿ ਅੰਗਰੇਜ਼ਾਂ ਦੇ ਵਿੱਚ ਜਿਵੇਂ ਕਿ ਦੋਸਤੋ ਬਿਲਬੋਰਡ ਦੀ ਗੱਲ ਚੱਲ ਰਹੀ ਹੈ ਜਾਂ ਫਿਰ ਦੋਸਤੋ ਅੱਜ ਜਿਵੇਂ ਕਿ ਟਵਿੱਟਰ ਦੇ ਉੱਪਰ ਅੱਜ ਸਿੱਧੂ ਮੂਸੇਵਾਲੇ ਨੇ ਕਈ ਗੋਰਿਆਂ ਨੂੰ ਵੀ ਪਛਾੜਿਆ ਅਤੇ ਦੋਸਤੋ ਨੰਬਰ 2 ਦੇ ਉੱਪਰ ਵੀ ਸਿੱਧੂ ਮੂਸੇਵਾਲਾ ਪਹੁੰਚ ਗਿਆ ਸੀ। ਅਤੇ ਦੋਸਤੋ ਇਸ ਦੀ ਗੱਲ ਤਾਂ ਅੱਗੇ ਕਰਦੇ ਹਾਂ, ਪਰ ਦੋਸਤੋ ਜੋ ਵਾਅਦਾ ਸਿੱਧੂ ਮੂਸੇਵਾਲੇ ਨੇ 1.5 ਪੌਣੇ 2 ਸਾਲ ਪਹਿਲਾਂ ਕੀਤਾ ਸੀ ਦੋਸਤੋ ਉਹ ਅੱਜ 50% ਤਾਂ ਪੂਰਾ ਹੋ ਗਿਆ ਹੈ ਅਤੇ ਦੋਸਤੋ 50% MooseTape ਦੇ ਰਿਲੀਜ਼ ਹੋਣ ਤੋਂ ਬਾਅਦ ਪੱਕਾ ਯਕੀਨ ਹੈ ਕਿ ਪੂਰਾ ਹੋ ਜਾਵੇਗਾ। ਅਤੇ ਦੋਸਤੋ ਇਸ ਤੋਂ ਬਾਅਦ ਅੱਗੇ ਵਧਦੇ ਹਾਂ, ਦੋਸਤੋ ਗੱਲ ਕਰ ਲੈਂਦੇ ਹਾਂ ਜੀ ਟਵਿੱਟਰ ਦੀ। ਦੋਸਤੋ ਸਭ ਤੋਂ ਪਹਿਲਾਂ ਤਾਂ ਤੁਸੀਂ ਸਾਰੇ ਹੀ ਵਧਾਈ ਦੇ ਪਾਤਰ ਹੋ ਕਿਉਂਕਿ ਤੁਸੀਂ ਨੇ ਸਾਰਿਆਂ ਨੇ ਮਿਲ ਕੇ ਸਿੱਧੂ ਮੂਸੇਵਾਲੇ ਦਾ ਨਾਮ ਅਤੇ ਪੰਜਾਬੀ ਮਿਊਜ਼ਿਕ ਇੰਡਸਟਰੀ ਦਾ ਨਾਮ ਅੱਜ ਹੋਰ ਉੱਚਾ ਕਰ ਦਿੱਤਾ ਹੈ ਕਿਉਂਕਿ ਦੋਸਤੋ ਸਿੱਧੂ ਮੂਸੇਵਾਲੇ ਨੂੰ ਅੱਜ ਸਵੇਰ ਤੋਂ ਹੀ ਤੁਸੀਂ ਟਵਿੱਟਰ ਦੇ ਉੱਪਰ ਟ੍ਰੈਂਡ ਕਰਾਉਂਦੇ ਰਹੇ। ਅਤੇ ਦੋਸਤੋ ਤੁਹਾਨੂੰ ਦੱਸ ਦਈਏ ਕਿ ਸਿੱਧੂ ਮੂਸੇਵਾਲੇ ਨੇ ਟ੍ਰੈਂਡਿੰਗ ਲਿਸਟ ਦੇ ਵਿੱਚ ਅੱਜ ਕਈ ਵੱਡੇ ਵੱਡੇ ਤਰਨਾਟਾਂ ਨੂੰ ਪਛਾੜਿਆ। ਬਿਲਕੁਲ ਦੋਸਤੋ ਕਈ ਵੱਡੇ ਵੱਡੇ ਲੋਕ ਅੱਜ ਟਵਿੱਟਰ ਦੀ ਟ੍ਰੈਂਡਿੰਗ ਲਿਸਟ ਦੇ ਵਿੱਚ ਬਣੇ ਹੋਏ ਸੀ ਅਤੇ ਦੋਸਤੋ ਫੇਰ ਵੀ ਤੁਹਾਡੀ ਜੋ ਮਿਹਨਤ ਸੀ ਅਤੇ ਦੋਸਤੋ ਸਿੱਧੂ ਮੂਸੇਵਾਲੇ ਪ੍ਰਤੀ ਤੁਹਾਡਾ ਪਿਆਰ ਹੈ ਉਸ ਨੂੰ ਜੱਟ ਬਾਬੇ ਟੈਲੀਵਿਜ਼ਨ ਸਲਾਮ ਕਰਦਾ ਹੈ। ਤਾਂ ਦੋਸਤੋ ਇਸੇ ਤਰ੍ਹਾਂ ਅਗਰ ਤੁਸੀਂ ਸਿੱਧੂ ਮੂਸੇਵਾਲੇ ਦੀ ਸਪੋਰਟ 2 ਮਹੀਨੇ ਕਰਦੇ ਰਹੇ ਤਾਂ ਦੋਸਤੋ ਸਿੱਧੂ ਮੂਸੇਵਾਲੇ ਦੇ ਜਿਹੜੇ ਰਿਕਾਰਡ ਬਣਨਗੇ ਉਹ ਲਿਖਵਾ ਕੇ ਲੈ ਲਓ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਤੋੜ ਨਹੀਂ ਸਕੇਗਾ। ਅਤੇ ਦੋਸਤੋ ਇਹ ਤੁਹਾਡਾ ਉਹਨਾਂ ਲੋਕਾਂ ਦੇ ਮੂੰਹ ਤੇ ਵੀ ਕਰਾਰਾ ਚਪੇੜ ਹੈ ਜਿਹੜੇ ਕਿ ਆਖ ਰਹੇ ਸੀ ਕਿ MooseTape ਟਵਿੱਟਰ ਦੇ ਉੱਪਰ ਟ੍ਰੈਂਡ ਨਹੀਂ ਹੋ ਸਕਦੀ। ਦੋਸਤੋ, ਤੁਸੀਂ ਨੇ ਕਰਕੇ ਦਿਖਾ ਦਿੱਤਾ ਹੈ। ਦੋਸਤੋ, ਜਦੋਂ ਟ੍ਰੈਂਡ ਕਰਨ ਲੱਗੀ ਤਾਂ ਵਿਰੋਧੀ ਆਖਣ ਲੱਗੇ ਕਿ ਇਹ ਅੱਗੇ ਨਹੀਂ ਜਾਵੇਗੀ, ਕਹਿਣ ਤੋਂ ਭਾਵ ਕਿ ਟੌਪ 30 ਦੇ ਵਿੱਚ ਵੀ ਨਹੀਂ ਜਾਵੇਗੀ, ਪਰ ਦੋਸਤੋ ਤੁਸੀਂ ਨੇ ਇਸ ਨੂੰ ਨੰਬਰ 2 ਦੇ ਉੱਪਰ ਵੀ ਲੈ ਆਂਦਾ। ਬਿਲਕੁਲ ਦੋਸਤੋ, ਕੁਝ ਕੁ ਮਿੰਟ ਨੰਬਰ 2 ਦੇ ਉੱਪਰ ਵੀ ਟ੍ਰੈਂਡ ਕਰਦੀ ਰਹੀ ਹੈ MooseTape ਅਤੇ ਦੋਸਤੋ ਇਸ ਦਾ ਸਬੂਤ ਵੀ ਤੁਹਾਨੂੰ ਦਿੰਨੇ ਆ। ਦੋਸਤੋ, ਇਹ ਜਿਹੜਾ ਸਕਰੀਨਸ਼ਾਟ ਤੁਸੀਂ ਆਪਣੀ ਸਕਰੀਨ ਦੇ ਉੱਪਰ ਦੇਖ ਰਹੇ ਹੋ, ਦੋਸਤੋ ਇਹ ਇਹਨਾਂ ਨੇ ਭੇਜਿਆ ਹੈ ਜਿਨ੍ਹਾਂ ਦੀ ਕਿ ਇੰਸਟਾਗ੍ਰਾਮ ਆਈਡੀ ਤੁਸੀਂ ਦੇਖ ਰਹੇ ਹੋ। ਦੋਸਤੋ, ਇੱਥੇ ਤੁਸੀਂ ਸਾਫ਼-ਸਾਫ਼ ਦੇਖ ਸਕਦੇ ਹੋ ਕਿ ਜਦੋਂ 1,15,000 ਟਵੀਟ ਹੋਏ ਸੀ ਉਦੋਂ ਨੰਬਰ 2 ਦੇ ਉੱਪਰ MooseTape ਪਹੁੰਚ ਗਈ ਸੀ, ਪਰ ਦੋਸਤੋ 2 ਕੁ ਮਿੰਟ ਇਹ ਨੰਬਰ 2 ਦੇ ਉੱਪਰ ਰਹੀ। ਉਸ ਤੋਂ ਬਾਅਦ ਤੁਹਾਨੂੰ ਪਤਾ ਹੈ ਕਿ ਅੱਜ ਮੁੱਦੇ ਬਹੁਤ ਸੀ ਅਤੇ ਈਦ ਵੀ ਸੀ, ਇਸ ਕਰਕੇ ਉੱਪਰ ਨੀਚੇ ਟ੍ਰੈਂਡ ਕਰਦਾ ਰਿਹਾ। ਅਤੇ ਦੋਸਤੋ ਬਹੁਤ ਵੱਡੀ ਗੱਲ ਹੈ ਕਿ ਨੰਬਰ 2 ਦੇ ਉੱਪਰ ਤੁਸੀਂ ਨੇ MooseTape ਨੂੰ ਟ੍ਰੈਂਡ ਕਰਾ ਦਿੱਤਾ ਅਤੇ ਦੋਸਤੋ ਇਹ ਬਹੁਤ ਵੱਡੀ ਸਫਲਤਾ ਹੈ। ਖੈਰ ਦੋਸਤੋ, ਇਹ ਤਾਂ ਹਲੇ ਟ੍ਰੇਲਰ ਹੈ, 2 ਮਹੀਨੇ ਬਾਕੀ ਪਏ ਨੇ, ਪਤਾ ਨਹੀਂ 2 ਮਹੀਨਿਆਂ ਦੇ ਵਿੱਚ ਹੋਰ ਕੀ ਕੀ ਹੋਵੇਗਾ। ਦੋਸਤੋ, ਬਹੁਤ ਵੱਡੀ ਗੱਲ ਹੈ, ਬਾਗੋ ਬਾਗ ਹੋ ਗਏ ਸਿੱਧੂ ਮੂਸੇਵਾਲੇ ਦੇ ਫੈਨ, ਕਿਉਂਕਿ ਦੋਸਤੋ ਤੁਸੀਂ ਨੇ ਕੰਮ ਹੀ ਐਡਾ ਵੱਡਾ ਕਰ ਦਿਖਾਇਆ ਜੋ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਨਾ ਤਾਂ ਕਦੇ ਪਹਿਲਾਂ ਹੋਇਆ ਅਤੇ ਦੋਸਤੋ ਹੋ ਸਕਦਾ ਹੈ ਨਾ ਹੀ ਕਦੇ ਅੱਗੇ ਹੋਵੇ, ਕਿਉਂਕਿ ਦੋਸਤੋ ਟਵਿੱਟਰ ਦੇ ਉੱਪਰ ਟ੍ਰੈਂਡ ਹੋਣਾ ਬਹੁਤ ਵੱਡੀ ਗੱਲ ਹੈ, ਉਹ ਵੀ ਸਿਰਫ 4-5 ਮਿੰਟ ਦੇ ਵਿੱਚ ਹੀ, ਕਿਉਂਕਿ ਦੋਸਤੋ 9 ਵਜੇ ਇਹ ਮੁਹਿੰਮ ਸ਼ੁਰੂ ਹੋਈ ਸੀ ਅਤੇ ਦੋਸਤੋ 4-5 ਮਿੰਟ ਦੇ ਵਿੱਚ ਹੀ ਟ੍ਰੈਂਡ ਕਰਨ ਲੱਗਿਆ ਸੀ ਟਵਿੱਟਰ ਦੇ ਉੱਪਰ। ਤਾਂ ਦੋਸਤੋ ਇਸ ਰਿਕਾਰਡ ਦੇ ਲਈ ਇੱਕ ਵਾਰ ਤੁਹਾਨੂੰ ਫੇਰ ਜੱਟ ਬਾਬੇ ਟੈਲੀਵਿਜ਼ਨ ਵਧਾਈ ਦਿੰਦਾ ਹੈ ਅਤੇ ਦੋਸਤੋ ਸਲਾਮ ਕਰਦਾ ਹੈ। ਤਾਂ ਦੋਸਤੋ ਤੁਹਾਨੂੰ ਦੱਸ ਦਈਏ ਕਿ ਇਸ ਵੀਡੀਓ ਦੇ ਵਿੱਚ ਇੰਨਾ ਹੀ ਅਤੇ ਹੋਰ ਅਗਰ ਕੋਈ ਤੁਹਾਡੇ ਕੋਲ ਵੀ ਜਾਣਕਾਰੀ ਹੁੰਦੀ ਹੈ ਤਾਂ ਦੋਸਤੋ ਜੱਟ ਬਾਬੇ ਟੈਲੀਵਿਜ਼ਨ ਨੂੰ ਭੇਜ ਸਕਦੇ ਹੋ, ਅਸੀਂ ਤੁਹਾਡਾ ਨਾਮ ਆਪਣੀ ਵੀਡੀਓ ਦੇ ਵਿੱਚ ਜ਼ਰੂਰ ਦਿਖਾਵਾਂਗੇ। ਇੱਕ ਗੱਲ ਲਈ ਦੋਸਤੋ ਮਾਫੀ ਮੰਗਦੇ ਹਾਂ, ਕਈ ਵਾਰ ਤੁਹਾਡੇ ਜਵਾਬ ਨਹੀਂ ਦੇ ਪਾਉਂਦੇ, ਪਰ ਦੋਸਤੋ ਹੁਣ ਕੋਸ਼ਿਸ਼ ਰਿਹਾ ਕਰੇਗੀ ਸਭ ਦੇ ਜਵਾਬ ਦਿੱਤੇ ਜਾਣ ਇੰਸਟਾਗ੍ਰਾਮ ਦੇ ਉੱਪਰ ਜਾਂ ਫਿਰ ਫੇਸਬੁੱਕ ਦੇ ਉੱਪਰ। ਤਾਂ ਦੋਸਤੋ ਇਸ ਵੀਡੀਓ ਦੇ ਵਿੱਚ ਇੰਨਾ ਹੀ, ਧੰਨਵਾਦ, ਰੱਬ ਰਾਖਾ, ਜਲਦ ਮਿਲਾਂਗੇ ਹੋਰ ਕਿਸੇ ਨਵੀਂ ਵੀਡੀਓ ਦੇ ਨਾਲ।